अनफॉर्चुनेटली अभी तक इस अनफॉर्चुनेट हादसे में 14 लोगों की डेथ हो चुकी है।
ਸਾਡੇ ਪਿੰਡ 'ਚ ਤੇ ਇੰਨਾ ਗੰਦ ਹੈ ਨਾ, ਮੈਂ ਬਹੁਤ ਦੁਖੀ ਹਾਂ।
ਹਾਂ, ਮੈਂ ਜਾਂਦਾ ਆਉਂਦਾ ਲੰਘਦਾ ਸੀ, ਵੇਖਦਾ ਸੀ ਵੀ ਬੰਦੇ ਉੱਥੇ ਸ਼ਰਾਬ ਪੀਣ ਜਾਂਦੇ ਆ, ਠੇਕੇ ਤੇ ਨਹੀਂ ਜਾਂਦੇ, ਠੇਕੇ ਤੇ ਮਹਿੰਗੀ ਆ, ਇੱਥੇ ਸਸਤੀ ਆ। ਸਸਤੀ ਕਰਕੇ ਉਹਦਾ ਸੇਵਨ ਜ਼ਿਆਦਾ ਕਰਦੇ ਸੀ।
ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੁਹਾਡੀ ਮੁਹਿੰਮ ਦੀ ਮੁਕੰਮਲ ਤੌਰ ਤੇ ਫੂਕ ਨਿਕਲ ਗਈ।
ਕਈ ਲੋਕਾਂ ਦਾ ਤਾਂ ਪੋਸਟਮਾਰਟਮ ਤੱਕ ਨਹੀਂ ਕਰਾਇਆ ਗਿਆ। ਉਹਦਾ ਕਾਰਨ ਸਿੱਧਾ ਕਿ ਸਰਕਾਰ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੂੰ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਰਾਈਟ ਹੈਂਡ ਮੈਨ ਹੈ, ਫਾਈਨੈਂਸਰ ਹੈ, ਔਰ ਇਹੀ ਕਾਰਨ ਹੈ ਕਿ ਉਹਦੀ ਜਾਨ ਬਚਾਉਣ ਲਈ ਇਹ ਸਾਰੇ ਆਪਰੇਸ਼ਨ ਨੂੰ ਕਵਰ ਅਪ ਆਪਰੇਸ਼ਨ ਇਹਦਾ ਨਾਂ ਦਿੱਤਾ ਗਿਆ।
ਕਲਯੁਗ ਹੈ ਕਲਯੁਗ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਲੋਕ ਮਰਦੇ ਰਹਿਣਗੇ, ਨਸ਼ਿਆਂ ਦੀ ਭੇਟ ਚੜ੍ਹਦੇ ਰਹਿਣਗੇ ਅਤੇ ਸਾਡੇ ਬੇਸ਼ਰਮ ਸਿਆਸਤਦਾਨ ਉਹ ਇਹੋ ਜਿਹੇ ਮੌਕਿਆਂ ਦੇ ਉੱਪਰ ਵੀ ਸਿਆਸਤ ਕਰਦੇ ਰਹਿਣਗੇ। ਕੀ ਕਹੀਏ ਦੋਸਤੋ, ਸਾਡੇ ਮਾਝੇ ਦੇ ਕਸਬੇ ਮਜੀਠਾ ਵਿੱਚ 26 ਦੇ ਕਰੀਬ ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਹੋ ਚੁੱਕੀਆਂ ਹਨ। ਜਿਹੜੇ ਤੁਰ ਗਏ ਹਨ ਉਹ ਕਦੇ ਹੁਣ ਮੁੜ ਕੇ ਨਹੀਂ ਆਉਣਗੇ। ਜਿਨ੍ਹਾਂ ਦੇ ਸਿਰ 'ਤੇ ਪਰਿਵਾਰ ਪਲਦਾ ਸੀ, ਹੁਣ ਉਹ ਪਰਿਵਾਰ ਅੱਖਾਂ ਵਿੱਚ ਅੱਥਰੂ, ਆਪਣਿਆਂ ਦੇ ਖੁੱਸ ਜਾਣ ਦਾ ਦਰਦ, ਘਰ ਵਿੱਚ ਸੁੰਨਾਪਨ, ਉਹਨਾਂ ਪਰਿਵਾਰਾਂ ਲਈ ਬੜੀ ਔਖੀ ਘੜੀ ਦਾ ਵੇਲਾ ਹੈ। ਦੋਸਤੋ, ਅੱਜ ਇਸ ਮੰਦਭਾਗੀ ਘਟਨਾ ਤਰਾਸਦੀ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸ਼ਰਾਬ ਭਾਵੇਂ ਇਸ ਨੂੰ ਲੱਖ ਨਿੰਦੀਏ, ਪਰ ਹਮੇਸ਼ਾ ਤੋਂ ਹੀ ਸ਼ਰਾਬ ਮਨੁੱਖ ਦੀ ਕਮਜ਼ੋਰੀ ਰਹੀ ਹੈ। ਇਸਲਾਮ ਵਿੱਚ ਸ਼ਰਾਬ ਹਰਾਮ ਹੈ, ਪਰ ਮਰਨ ਤੇ ਜੰਨਤ ਵਿੱਚ ਪੀਣ ਲਈ ਸ਼ਰਾਬ ਦੇ ਦਰਿਆ। ਸਾਡੇ ਪੰਜਾਬ ਵਿੱਚ ਤਾਂ ਸ਼ਰਾਬ ਇੱਕ ਖਾਸ ਜਿਹੀ ਸ਼ੈ ਹੈ, ਜਿਸ ਦੇ ਬਿਨਾਂ ਸ਼ਾਇਦ ਗੁਜ਼ਾਰਾ ਹੀ ਨਹੀਂ ਹੋ ਸਕਦਾ। 1947 ਤੋਂ ਬਾਅਦ ਆਪਣੇ ਪੰਜਾਬ ਵਿੱਚ ਦੇਸੀ ਸ਼ਰਾਬ, ਭੱਠੀਆਂ ਲਾ ਕੇ ਸ਼ਰਾਬ ਕੱਢਣਾ ਅਤੇ ਪੀਣਾ, ਇਹ ਕੰਮ ਬੜੇ ਵੱਡੇ ਪੱਧਰ 'ਤੇ ਹੁੰਦਾ ਸੀ। ਹੌਲੀ ਹੌਲੀ ਸਰਕਾਰਾਂ ਨੇ ਸ਼ਰਾਬ ਲਈ ਲਿਕੁਅਰ ਪਾਲਿਸੀ ਬਣਾਈ ਅਤੇ ਐਕਸਾਈਜ਼ ਵਰਗੇ ਮਹਿਕਮੇ ਬਣਾਏ। ਹੁਣ ਆਪਣੀ ਸ਼ਰਾਬ ਕੱਢਣੀ, ਘਰ ਦੀ ਸ਼ਰਾਬ ਕੱਢਣੀ, ਇਹ ਇੱਕ ਅਪਰਾਧ ਸੀ, ਜੁਰਮ ਸੀ। ਸਰਕਾਰ ਹੁਣ ਆਪ ਸ਼ਰਾਬ ਮੁਹੱਈਆ ਕਰਵਾਉਂਦੀ ਸੀ ਸ਼ਰਾਬ ਦੇ ਠੇਕੇ ਖੋਲ੍ਹ ਕੇ, ਗਰੰਟਡ ਸ਼ਰਾਬ, ਦੇਸੀ ਅਤੇ ਅੰਗਰੇਜ਼ੀ, ਜੋ ਜ਼ਹਿਰੀਲੀ ਨਹੀਂ ਹੋ ਸਕਦੀ। ਇੰਜ ਦੋਸਤੋ, ਸ਼ਰਾਬ ਤੋਂ ਸਰਕਾਰ ਨੂੰ ਵਧੀਆ ਆਮਦਨ ਵੀ ਹੋਣ ਲੱਗ ਪਈ। ਸਭ ਤੋਂ ਵੱਧ ਰੈਵਨਿਊ ਹੀ ਸਰਕਾਰ ਨੂੰ ਸ਼ਰਾਬ ਵੇਚਣ ਤੋਂ ਪ੍ਰਾਪਤ ਹੁੰਦਾ ਹੈ। ਗੱਲ ਕੀ, ਹੌਲੀ ਹੌਲੀ ਇਹਨਾਂ ਟੈਕਸਾਂ ਕਰਕੇ ਸ਼ਰਾਬ ਇੰਨੀ ਮਹਿੰਗੀ ਹੋ ਗਈ ਕਿ ਪੀਣ ਵਾਲੇ, ਖਾਸ ਕਰਕੇ ਗਰੀਬ ਮਜ਼ਦੂਰ ਵਰਗ, ਇਹ ਉਸਦੀ ਪਹੁੰਚ ਤੋਂ ਬਾਹਰ ਹੋਣੀ ਸ਼ੁਰੂ ਹੋ ਗਈ। ਮਹਿੰਗੀ ਸਰਕਾਰੀ ਸ਼ਰਾਬ ਦੇ ਠੇਕਿਆਂ ਤੋਂ ਸ਼ਰਾਬ ਖਰੀਦ ਕੇ ਪੀਣੀ ਗਰੀਬ ਮਜ਼ਦੂਰ ਵਰਗ ਲਈ ਹੁਣ ਮੁਸ਼ਕਿਲ ਹੋ ਗਈ ਸੀ। ਫਿਰ ਪੀਣੀ ਤਾਂ ਹੈ ਦੋਸਤੋ, ਪਹਿਲਾਂ ਵਾਂਗ ਹੀ ਆਪਣੀ ਕੱਢੀ ਹੋਈ ਸ਼ਰਾਬ।
ਲਾਉਣ, ਉਸ ਦਾ ਪ੍ਰਚਲਨ ਪੰਜਾਬ ਵਿੱਚ ਪੂਰੇ ਜ਼ੋਰਾਂ ਸ਼ੋਰਾਂ 'ਤੇ ਹੋਣ ਲੱਗ ਪਿਆ ਹੈ। ਇੱਕ ਪੈਰਲਲ ਇਕੋਨਮੀ ਸ਼ਰਾਬ ਮਾਫੀਆ ਚੱਲਦਾ ਹੈ ਇਸ ਵੇਲੇ ਪੰਜਾਬ ਵਿੱਚ ਇੱਕ ਗੈਰ ਕਾਨੂੰਨੀ ਸ਼ਰਾਬ ਦਾ। ਇਹ ਗੱਲ ਸੱਚ ਹੈ ਦੋਸਤੋ, ਕੋਈ ਵੀ ਗੈਰ ਕਾਨੂੰਨੀ ਕੰਮ ਯੋਜਨਾਬੱਧ ਤਰੀਕੇ ਨਾਲ ਪੁਲਿਸ, ਸਰਕਾਰ, ਐਕਸਾਈਜ਼ ਮਹਿਕਮੇ ਦੀ ਮਿਲੀ ਭੁਗਤ ਤੋਂ ਬਿਨਾਂ ਚਲਾਇਆ ਹੀ ਨਹੀਂ ਜਾ ਸਕਦਾ। ਜਿੱਥੇ ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਵੀ ਜੇਬਾਂ ਭਰੀਆਂ ਜਾਂਦੀਆਂ ਹੋਣ, ਉੱਥੇ ਆਪਣੀ ਮਰਜ਼ੀ ਦੇ ਠੇਕੇਦਾਰਾਂ ਨੂੰ ਕਾਗਜ਼ੀ ਦਾਅ ਪੇਚ ਖੇਡ ਕੇ ਸਰਕਾਰੀ ਠੇਕੇ ਦਵਾ ਕੇ ਉਹਨਾਂ ਤੋਂ ਕਮਾਈ ਕਰਨੀ, ਉੱਥੇ ਇਹ 2 ਨੰਬਰ ਦੀ ਸ਼ਰਾਬ, ਸਪਰਿਟ ਤੋਂ ਬਣੀ ਹੋਈ ਸ਼ਰਾਬ ਦੇ ਧੰਦੇ ਤੋਂ ਵੀ ਆਪਣੇ ਘਰ ਭਰਦੇ ਹਨ। ਲਾਲਚ ਕਹੀਏ ਜਾਂ ਅਣਗਹਿਲੀ, ਅਕਸਰ ਇਹ ਦੇਸੀ ਸ਼ਰਾਬ ਬਣਾਉਣ ਵੇਲੇ ਸ਼ਰਾਬ ਕਈ ਵਾਰ ਜ਼ਹਿਰੀਲੀ ਵੀ ਹੋ ਜਾਂਦੀ ਹੈ। ਫਿਰ ਜਦੋਂ ਇਹ ਜ਼ਹਿਰੀਲੀ ਸ਼ਰਾਬ ਪਿੰਡਾਂ ਸ਼ਹਿਰਾਂ ਵਿੱਚ ਖਪਤਕਾਰਾਂ ਕੋਲ ਪਹੁੰਚਦੀ ਹੈ ਤਾਂ ਫਿਰ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ। ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ, ਉਸਦੇ ਇੱਕ ਕਸਬੇ ਮਜੀਠਾ, ਉਸਦੇ ਪਿੰਡਾਂ ਵਿੱਚ ਇਹੋ ਕੁਝ ਹੋਇਆ ਹੈ ਅੱਜ ਕੱਲ੍ਹ। ਹੁਣ ਤੱਕ 15 ਮਈ ਤੱਕ ਦੋਸਤੋ 26 ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ।
एक बहुत ही अनफॉर्चुनेट ये जो ट्रेजेडी हुई है मजीठा हमारा जो हलका है वहाँ पर 5 विलेजेस से हमें फिर रिपोर्ट्स आने शुरू हो गए कि लोग क्रिटिकल स्थिति में थे। हमने तुरंत जो है अपनी टीम्स रश करके, मेडिकल टीम्स, अभी भी हमारी मेडिकल टीम्स जो हैं डोर टू डोर जाके जो भी किसी को भी चाहे सिम्टम है या नहीं है, उनको हम लोग फिर भी अभी भी हॉस्पिटल पहुंचा रहे हैं ताकि उनका बचाव हो सके। अनफॉर्चुनेटली अभी तक इस अनफॉर्चुनेट हादसे में 14 लोगों की डेथ हो चुकी है। ਅਨਫੋਰਚੂਨੇਟਲੀ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਨੂੰ ਪਤਾ ਲੱਗਿਆ ਇਮੀਡੀਏਟਲੀ ਅਸੀਂ 5 ਪਿੰਡਾਂ ਦੇ ਵਿੱਚ ਜਿੱਥੇ ਇੰਪੈਕਟ ਹੈ, ਅਸੀਂ ਉੱਥੇ ਆਪਣੀ ਮੈਡੀਕਲ ਟੀਮਸ ਰਸ਼ ਰਾਤ ਨੂੰ ਹੀ ਕਰ ਦਿੱਤੀਆਂ ਸੀਗੀਆਂ। ਉਹਨਾਂ ਨੇ ਰਾਤ ਉੱਥੇ ਕੈਂਪਸ ਲਗਾਏ ਹੈ ਤੇ ਕਾਫੀ ਲੋਕਾਂ ਨੂੰ ਅਸੀਂ ਡੋਰ ਟੂ ਡੋਰ ਜਾ ਕੇ ਜਿਨ੍ਹਾਂ ਨੇ ਵੀ ਇਸ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ ਸੀ, ਉਹਨਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ।
ਦੋਸਤੋ, ਇਸ ਹਫਤੇ ਦਾ ਸੋਮਵਾਰ ਇਹਨਾਂ ਪਰਿਵਾਰਾਂ ਲਈ ਕਹਿਰ ਬਣ ਕੇ ਇਹਨਾਂ ਦੇ ਉੱਪਰ ਟੁੱਟਿਆ। ਦੋਸਤੋ, ਜਿਨ੍ਹਾਂ ਨੂੰ ਪੀਣ ਦੀ ਲਤ ਸੀ, ਉਹਨਾਂ ਨੇ ਸੋਮਵਾਰ ਸ਼ਾਮੀ ਜਾਂ ਰਾਤੀ ਇਹ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ। ਕਿਸੇ ਨੇ ਉੱਥੇ ਹੀ ਬਹਿ ਕੇ ਪੀਤੀ ਹੋਵੇਗੀ, ਕਿਸੇ ਨੇ ਰਾਹ ਵਿੱਚ ਅਤੇ ਕਿਸੇ ਨੇ ਘਰ ਆ ਕੇ। ਪੀੜਤ ਪਰਿਵਾਰਾਂ ਦੇ ਦੱਸਣ ਮੁਤਾਬਕ ਪੀਣ ਵਾਲਿਆਂ ਦੀ ਕੁਝ ਦੇਰ ਬਾਅਦ ਇਸ ਜ਼ਹਿਰੀਲੀ ਸ਼ਰਾਬ ਕਾਰਨ ਹਾਲਤ ਬਹੁਤ ਬੁਰੀ ਹੋ ਗਈ ਸੀ। ਉਹਨਾਂ ਦੀ ਜ਼ੁਬਾਨ ਉਹਨਾਂ ਦਾ ਸਾਥ ਨਹੀਂ ਦੇ ਰਹੀ ਸੀ, ਜ਼ੁਬਾਨ ਲੜਖੜਾਉਣ ਲੱਗ ਪਈ ਸੀ, ਉਹਨਾਂ ਕੋਲੋਂ ਬੋਲਿਆ ਤੱਕ ਨਹੀਂ ਜਾ ਰਿਹਾ ਸੀ। ਪੀਣ ਵਾਲਿਆਂ ਦਾ ਸਰੀਰ ਹੌਲੀ ਹੌਲੀ ਕੰਬਣ ਲੱਗ ਪਿਆ ਸੀ। ਇਹਨਾਂ ਸ਼ਰਾਬੀਆਂ ਤੋਂ ਦੁਖੀ ਉਹਨਾਂ ਦੇ ਘਰ ਵਾਲਿਆਂ ਨੂੰ ਜਦੋਂ ਤੱਕ ਕੁਝ ਸਮਝ ਆਉਂਦਾ, ਉਹ ਕੁਝ ਕਰ ਪਾਉਂਦੇ ਜਾਂ ਉਹਨਾਂ ਨੂੰ ਹਸਪਤਾਲ ਵਗੈਰਾ ਲਿਜਾ ਪਾਉਂਦੇ, ਉਹਨਾਂ ਵਿੱਚੋਂ ਕਈਆਂ ਨੇ ਉਸ ਵੇਲੇ ਤੱਕ ਦਮ ਤੋੜ ਦਿੱਤਾ ਸੀ। ਦੋਸਤੋ, ਉਹਨਾਂ ਲੋਕਾਂ ਦਾ ਘਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਜੜ ਚੁੱਕਾ ਸੀ। ਦੋਸਤੋ, ਕੁਝ ਨੂੰ ਘਰ ਦੇ ਇਲਾਜ ਲਈ ਹਸਪਤਾਲ ਲੈ ਵੀ ਗਏ, ਉਹਨਾਂ ਦੀ ਹਸਪਤਾਲ ਵਿੱਚ ਜੇਰੇ ਇਲਾਜ ਮੌਤ ਹੋ ਗਈ। ਕਈ ਹਾਲੇ ਵੀ ਦੋਸਤੋ ਹਸਪਤਾਲ ਵਿੱਚ ਜੇਰੇ ਇਲਾਜ ਹਨ। ਜਿਹੜੇ 2-4 ਦਿਨ ਹਸਪਤਾਲ ਕੱਟ ਗਏ ਹਨ, ਉਹਨਾਂ ਦੀ ਬਚਣ ਦੀ ਹੁਣ ਸੰਭਾਵਨਾ ਵੱਧ ਗਈ ਹੈ।
ਦੋਸਤੋ, ਜਦੋਂ ਸ਼ਰਾਬ ਪੀਣ ਨਾਲ 20 ਤੋਂ ਵੱਧ ਲੋਕਾਂ ਦੀ ਖਬਰ ਆਈ ਤਾਂ ਸਰਕਾਰ ਵੀ ਜਾਗੀ। ਦੋਸਤੋ, ਇਹ ਪੰਜਾਬ ਸਰਕਾਰ ਦੇ ਨਸ਼ਿਆਂ ਖਿਲਾਫ ਜੰਗ ਇਸ ਮੁਹਿੰਮ ਉੱਪਰ ਬਹੁਤ ਵੱਡਾ ਕਿੰਤੂ ਪਰੰਤੂ ਹੈ। ਮੁਹਿੰਮ ਤਾਂ ਸਰਕਾਰ ਨੇ ਮੁੱਖ ਤੌਰ ਤੇ ਚਿੱਟੇ ਦੇ ਨਸ਼ੇ ਦੇ ਖਿਲਾਫ ਚਲਾਈ ਸੀ। ਇਸ ਤੋਂ ਇਲਾਵਾ ਸ਼ਾਇਦ ਉਹ ਅਫੀਮ, ਪੋਸਤ, ਡੋਡੇ ਉਹਨਾਂ ਦੇ ਖਿਲਾਫ ਵੀ ਮੁਹਿੰਮ ਚਲਾ ਰਹੀ ਹੋਵੇਗੀ, ਪਰ ਰਵਾਇਤੀ ਨਸ਼ਾ ਸ਼ਰਾਬ, ਲਾਨ ਘਰ ਦੀ ਕੱਢੀ ਹੋਈ ਸ਼ਰਾਬ, ਉਹ ਤਾਂ ਸਰਕਾਰ ਦੀ ਇਸ ਮੁਹਿੰਮ ਦੇ ਬਾਵਜੂਦ ਵੀ ਪੰਜਾਬ ਵਿੱਚ ਖਾਸ ਕਰਕੇ ਮਜੀਠੇ ਦੇ ਇਸ ਹਲਕੇ ਦੇ ਪਿੰਡਾਂ ਵਿੱਚ ਉਵੇਂ ਹੀ ਚੱਲ ਰਿਹਾ ਸੀ। ਕੀ ਫਿਰ ਇੰਜ ਕਿਹਾ ਜਾ ਸਕਦਾ ਹੈ ਦੋਸਤੋ ਕਿ ਪੰਜਾਬ ਸਰਕਾਰ ਦੀ, ਮਾਨ ਸਾਹਿਬ ਦੀ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਮੁਹਿੰਮ ਇਹ ਬਸ ਇਸ਼ਤਿਹਾਰਬਾਜ਼ੀ ਤੱਕ ਹੀ ਸੀਮਿਤ ਸੀ? ਇਸ਼ਤਿਹਾਰ ਦੇਣ ਲਈ, ਅਖਬਾਰਾਂ, ਟੀਵੀ ਚੈਨਲਾਂ 'ਤੇ ਦਿਖਾਉਣ ਲਈ ਕੁਝ ਕਾਰਵਾਈ, ਕੁਝ ਫੋਟੋਆਂ, ਕੁਝ ਦ੍ਰਿਸ਼, ਪਰ ਪਰਨਾਲਾ ਫਿਰ ਉੱਥੇ ਦਾ ਉੱਥੇ। ਨਹੀਂ ਤਾਂ ਦੋਸਤੋ, ਨਸ਼ਿਆਂ ਖਿਲਾਫ ਯੁੱਧ, ਉਸ ਦਾ ਅਸਰ ਮਜੀਠੇ ਦੇ ਇਹਨਾਂ ਪਿੰਡਾਂ ਦੇ ਉੱਪਰ ਵੀ ਤਾਂ ਹੋਣਾ ਚਾਹੀਦਾ ਸੀ। ਕੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦੇ ਹੋਰ ਸੰਬੰਧਿਤ ਮਹਿਕਮਿਆਂ ਦੇ ਕਰਮਚਾਰੀਆਂ, ਅਫਸਰਾਂ ਨੂੰ ਕੋਈ ਇਹ ਸੂਹ ਹੀ ਨਹੀਂ ਸੀ ਕਿ ਇਹਨਾਂ ਇਲਾਕਿਆਂ ਵਿੱਚ ਇਹ ਧੰਦਾ ਚੱਲ ਰਿਹਾ ਹੈ? ਇਹ ਧੰਦਾ ਕੌਣ ਚਲਾ ਰਿਹਾ ਹੈ? ਕੌਣ ਪੈਸੇ ਵੱਟ ਰਿਹਾ ਹੈ? ਮੌਤਾਂ ਹੋਣ ਤੋਂ ਬਾਅਦ ਵੀ ਤਾਂ ਇਹਨਾਂ ਨੇ ਇੱਕ ਦੋ ਦਿਨਾਂ ਵਿੱਚ ਹੀ ਸੰਬੰਧਿਤ ਦੋਸ਼ੀ ਫੜ ਲਏ ਗਏ ਹਨ, ਇਹ ਕਿਹਾ ਹੈ। ਸਰਕਾਰਾਂ ਦਾ ਦਾਅਵਾ ਸਿਰ ਮੱਥੇ। ਦੋਸਤੋ, ਇਹ 26 ਮੌਤਾਂ ਤੋਂ ਪਹਿਲਾਂ ਵੀ ਨਹੀਂ ਫੜੇ ਜਾ ਸਕਦੇ ਸਨ? ਸੋਚੋ ਦੋਸਤੋ, ਜੇ ਇਹ ਕੁਝ ਮੌਤਾਂ ਨਾ ਹੁੰਦੀਆਂ ਤਾਂ ਇਹ ਧੰਦਾ ਇਸ ਇਲਾਕੇ ਵਿੱਚ ਪਹਿਲਾਂ ਵਾਂਗੂ ਇੰਜ ਹੀ ਚੱਲੀ ਜਾਣਾ ਸੀ। ਪੰਜਾਬ ਦੇ ਅੰਮ੍ਰਿਤਸਰ ਦੇ ਬਾਕੀ ਹਿੱਸਿਆਂ ਵਿੱਚ ਵੀ ਤਾਂ ਇਹ ਹੁਣ ਧੰਦਾ ਚੱਲ ਹੀ ਰਿਹਾ ਹੋਵੇਗਾ ਦੇਸੀ ਸ਼ਰਾਬ ਕੱਢਣ ਅਤੇ ਵੇਚਣ ਦਾ। ਮਾਝੇ ਦੇ ਰਹਿਣ ਵਾਲੇ ਜਾਣਦੇ ਹਨ ਕਿ ਉਹਨਾਂ ਦੇ ਇਲਾਕੇ ਵਿੱਚ ਕੀ ਕੀ ਚੱਲਦਾ ਹੈ। ਚਿੱਟਾ, ਇਹੋ ਜਿਹੀ ਦੇਸੀ ਸ਼ਰਾਬ ਹਰ ਥਾਂ ਲਗਭਗ ਵਿਕਦੀ ਹੀ ਹੈ। ਬਸ ਉਡੀਕ ਕੀਤੀ ਜਾਂਦੀ ਹੈ ਕਿ ਕਦੋਂ ਇੰਜ ਸਮੂਹਿਕ ਮੌਤਾਂ ਹੋਣ ਅਤੇ ਕਾਰਵਾਈ ਕੀਤੀ ਜਾਵੇ। ਉਦੋਂ ਤੱਕ ਬਿਲਕੁਲ ਇਸ ਧੰਦੇ ਤੋਂ ਹੁੰਦੀ ਕਮਾਈ ਵਿੱਚ ਇਮਾਨਦਾਰੀ ਨਾਲ ਸਭ ਦਾ ਬਟਵਾਰਾ ਹੁੰਦਾ ਰਹਿੰਦਾ ਹੈ। ਇਹ ਗੱਲ ਸੱਚ ਹੈ ਜਾਂ ਨਹੀਂ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਬਿਆਨ ਕਰ ਸਕਦੇ ਹੋ। ਹੁਣ ਦੋਸਤੋ, ਪੰਜਾਬ ਸਰਕਾਰ ਬਹੁਤ ਦਇਆਵਾਨ ਹੋ ਗਈ ਹੈ। ਮੁੱਖ ਮੰਤਰੀ ਸਾਹਿਬ ਵੀ ਇੱਕ ਦੋ ਘਰਾਂ ਵਿੱਚ ਅਫਸੋਸ ਕਰਨ ਲਈ ਮਜੀਠੇ ਦੇ ਪਿੰਡਾਂ ਵਿੱਚ ਪਹੁੰਚੇ। 10 ਲੱਖ ਦੀ ਸਰਕਾਰੀ ਸਹਾਇਤਾ ਅਤੇ ਇੱਕ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਾ ਵਾਅਦਾ।
ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ, ਬਖਸ਼ਿਆ ਨਹੀਂ ਜਾਊਗਾ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ। ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ।
ਇੰਜ ਕਰਕੇ ਪਤਾ ਨਹੀਂ ਦੋਸਤੋ, ਉਹ ਉਹਨਾਂ ਦਾ ਦੁੱਖ ਸਾਂਝਾ ਕਰ ਆਏ ਹਨ ਜਾਂ ਮੂੰਹ ਚੁੱਪ ਕਰਾ ਆਏ ਹਨ। ਕੀ ਕਿਹਾ ਜਾਵੇ, ਤੁਸੀਂ ਦੱਸ ਸਕਦੇ ਹੋ ਕਮੈਂਟ ਕਰਕੇ। ਦੋਸਤੋ, ਗਰੀਬੀ ਬਹੁਤ ਬੁਰੀ ਚੀਜ਼ ਹੁੰਦੀ ਹੈ। ਇਸੇ ਗਰੀਬੀ ਤੋਂ ਛੁਟਕਾਰਾ ਮਿਲ ਜੇ, ਇਸ ਲਈ ਕਈ ਪਰਿਵਾਰ ਧਰਮ ਪਰਿਵਰਤਨ ਤੱਕ ਕਰਵਾ ਕੇ ਈਸਾਈ ਬਣ ਜਾਂਦੇ ਹਨ, ਤਾਂ ਜੋ ਕਿ ਦੂਜੇ ਮਜ਼ਹਬ ਵਿੱਚ ਜਾ ਕੇ ਈਸਾਈ ਬਣ ਕੇ ਸ਼ਾਇਦ ਉਹਨਾਂ ਦੀ ਆਰਥਿਕ ਹਾਲਾਤ ਕੁਝ ਸੁਧਰ ਜਾਵੇ। ਕੁਝ ਲੋਕ ਮਸੀਤਾਂ ਡੇਰਿਆਂ 'ਤੇ ਜਾ ਕੇ ਮੱਥਾ ਟੇਕਦੇ ਹਨ ਕਿ ਪਰਿਵਾਰ ਗਰੀਬੀ ਤੋਂ ਬਾਹਰ ਆ ਜੇ, ਨਹੀਂ ਤਾਂ ਘੱਟੋ ਘੱਟ ਗਰੀਬੀ ਦਾ ਸਾਹਮਣਾ ਕਰਨ ਦੇ ਯੋਗ ਤਾਂ ਉਹ ਬਣਿਆ ਹੀ ਰਹੇ। ਹੁਣ ਜਦੋਂ ਸਰਕਾਰ, ਮਾਨ ਸਰਕਾਰ 10-10 ਲੱਖ ਰੁਪਏ ਅਤੇ ਸਰਕਾਰੀ ਨੌਕਰੀ ਦਾ ਵਾਅਦਾ ਉਹ ਉਹਨਾਂ ਨਾਲ ਕਰ ਦਿੱਤਾ ਹੈ, ਤਾਂ ਹੁਣ ਉਹਨਾਂ ਲੋਕਾਂ ਦੇ ਮੂੰਹ ਚੁੱਪ ਹੋ ਹੀ ਜਾਣਗੇ। ਇਨਸਾਫ ਲਈ, ਮਰਿਆ ਦੀ ਮੌਤ ਲਈ ਦੋਸ਼ੀ ਕੌਣ, ਇਹੋ ਜਿਹੇ ਸਵਾਲ ਹੁਣ ਉਹ ਨਹੀਂ ਚੁੱਕਣਗੇ। ਦੋਸਤੋ, ਜਦੋਂ ਸ਼ਰਾਬ ਬਣਾਉਣ ਅਤੇ ਵੇਚਣ ਤੱਕ ਦਾ ਕੰਮ ਸਰਕਾਰ ਕੋਲ ਹੈ, ਤਾਂ ਇਹ ਜੇ ਨਜਾਇਜ਼ ਵਿਕਦੀ ਹੈ, ਉਸ ਦਾ ਦੋਸ਼ੀ ਵੀ ਤਾਂ ਫਿਰ ਸਰਕਾਰ ਨੂੰ ਹੀ ਮੰਨਣਾ ਚਾਹੀਦਾ ਹੈ। ਦੋਸਤੋ, ਕਿਸੇ ਨੇ ਨਿੱਜੀ ਪੀਣ ਲਈ ਕੱਢੀ ਹੁੰਦੀ ਤਾਂ ਵੀ ਵੱਖਰੀ ਗੱਲ ਸੀ, ਪਰ ਇਹ ਤਾਂ ਦੋਸਤੋ ਇੱਕ ਯੋਜਨਾਬੱਧ ਪੂਰਾ ਪੈਰਲਲ ਸਿਸਟਮ ਨਾਲ ਧੰਦਾ ਚੱਲ ਰਿਹਾ ਸੀ ਸ਼ਰਾਬ ਕੱਢਣ ਅਤੇ ਵੇਚਣ ਦਾ। ਪੀਣ ਵਾਲੇ ਕੌਣ ਨੇ ਦੋਸਤੋ? ਜਿਹੜੇ ਠੇਕਿਆਂ ਤੋਂ ਖਰੀਦ ਕੇ ਨਹੀਂ ਪੀ ਸਕਦੇ, ਗਰੀਬ, ਬਿਲਕੁਲ ਗਰੀਬ ਲੋਕ, ਜਿਨ੍ਹਾਂ ਦੀ ਜੇਬ, ਜਿਨ੍ਹਾਂ ਦੀ ਕਮਾਈ ਇਹ ਇਜਾਜ਼ਤ ਹੀ ਨਹੀਂ ਦਿੰਦੀ ਕਿ ਉਹ ਰੋਜ਼ ਠੇਕਿਆਂ ਤੋਂ ਸਰਕਾਰੀ ਸ਼ਰਾਬ ਖਰੀਦ ਕੇ ਪੀ ਸਕਣ। ਕਿਉਂਕਿ ਜਿਨ੍ਹਾਂ ਨੇ ਪੀਣੀ ਹੈ ਦੋਸਤੋ, ਭਾਵੇਂ ਉਹ ਬਹਾਨਾ ਦੱਸਣ ਕਿ ਸਾਨੂੰ ਆਦਤ ਹੈ ਜਾਂ ਫਿਰ ਅਸੀਂ ਥੱਕੇ ਟੁੱਟੇ ਹੋਏ ਹਾਂ, ਉਹਨਾਂ ਨੇ ਤਾਂ ਸ਼ਰਾਬ ਖਰੀਦ ਕੇ ਸ਼ਾਮ ਨੂੰ ਪੀਣੀ ਹੀ ਹੈ। ਜਦੋਂ 2 ਨੰਬਰ ਵਿੱਚ ਸਸਤੀ ਸ਼ਰਾਬ ਮਿਲਦੀ ਹੋਵੇ ਤਾਂ ਸਰਕਾਰੀ ਠੇਕਿਆਂ ਤੋਂ ਫਿਰ ਕੌਣ ਮਹਿੰਗੀ ਸ਼ਰਾਬ ਖਰੀਦਦਾ? ਦੋਸਤੋ, ਸਾਡੇ ਮਾਝੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹਾ ਧੰਦਾ ਕਰਦੇ ਹਨ, ਖਾਸ ਕਰਕੇ ਸਾਂਸੀ ਬਰਾਦਰੀ ਵਾਲੇ। ਸਾਂਸੀ ਬਰਾਦਰੀ ਤਾਂ ਇਸ ਧੰਦੇ ਲਈ ਬਹੁਤ ਬਦਨਾਮ ਹੈ। ਲੁਬਾਣਿਆਂ ਵਿੱਚੋਂ ਵੀ ਕਈ ਲੋਕ ਦੇਸੀ ਸ਼ਰਾਬ ਕੱਢਣ ਅਤੇ ਵੇਚਣ ਦਾ ਧੰਦਾ ਕਰਦੇ ਹਨ। ਕਈ ਇਲਾਕੇ ਇਸ ਲਈ ਬਹੁਤ ਬਦਨਾਮ ਹਨ। ਉਦਾਹਰਨ ਲਈ ਬਟਾਲੇ ਦੇ ਲਾਗੇ ਇੱਕ ਪਿੰਡ ਪੈਂਦਾ ਹੈ ਤਲਵੰਡੀ ਝੂਰਾਂ, ਪਿੰਡ ਭੁੱਲਰ ਤੋਂ ਪਹਿਲਾਂ, ਉੱਥੇ ਵੀ ਤਾਂ ਬਹੁਤ ਸਾਰੇ ਲੋਕ ਇਹੋ ਜਿਹਾ ਕੰਮ ਕਰਦੇ ਹਨ। ਪੂਰਾ ਪਿੰਡ ਹੀ ਇਹੋ ਜਿਹੇ ਕੰਮਾਂ ਲਈ ਬਦਨਾਮ ਹੈ, ਦੇਸੀ ਦਾਰੂ ਲਈ।
ਤੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ, ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ।
ਦੀਨਾਨਗਰ, ਬਹਿਰਾਮਪੁਰ, ਗੁਰਦਾਸਪੁਰ, ਅੰਮ੍ਰਿਤਸਰ ਹੀ ਕਿਉਂ, ਇਹਨਾਂ ਹਲਕਿਆਂ ਵਿੱਚ ਵੀ ਤਾਂ ਸ਼ਰਾਬ ਦੇ ਧੰਦੇ ਖੁੱਲ੍ਹ ਕੇ ਚੱਲਦੇ ਹਨ। ਲਾਉਣ ਬਣਾਉਣ ਦੇ ਕਈ ਅੱਡੇ ਕਈ ਪਿੰਡਾਂ ਵਿੱਚ ਬੜੇ ਹੀ ਬਦਨਾਮ ਹਨ, ਪਰ ਸਰਕਾਰ 3 ਸਾਲ ਬਾਅਦ ਵੀ ਇਹਨਾਂ ਨੂੰ ਕੰਟਰੋਲ ਨਹੀਂ ਕਰ ਸਕੀ। ਨਸ਼ਿਆਂ ਖਿਲਾਫ ਮੁਹਿੰਮ ਦੇ ਪੋਸਟਰ ਸੜਕਾਂ ਦੇ ਕੰਢੇ ਉੱਤੇ ਲੱਗੇ ਹੋਏ ਤੁਸੀਂ ਵੇਖੇ ਹੀ ਹੋਣੇ। ਸਰਕਾਰ ਅਖਬਾਰਾਂ ਵਿੱਚ ਵੱਡੇ ਵੱਡੇ ਇਸ਼ਤਿਹਾਰ ਦਿੰਦੀ ਹੈ। ਦੋਸਤੋ, ਇਹ ਜੋ 26 ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਹਨ, ਇਹ ਸਰਕਾਰ ਦੇ ਉਸ ਝੂਠੇ ਪ੍ਰੋਪੇਗੰਡੇ ਦੇ ਮੂੰਹ ਦੇ ਉੱਪਰ ਚਪੇੜ ਹੈ। ਨਾਲ ਹੀ ਇਹ ਚਪੇੜ ਹੈ ਉਹਨਾਂ ਪੰਜਾਬ ਦੇ ਪੱਤਰਕਾਰਾਂ ਦੇ, ਅਖਬਾਰਾਂ ਦੇ, ਟੀਵੀ ਚੈਨਲ ਦੇ ਉੱਪਰ, ਜੋ ਸੱਚਾਈ ਦਾ ਸਾਰੀ ਜਾਣਦੇ ਹਨ, ਪਰ ਸਰਕਾਰ ਦੇ ਝੂਠ ਮੂਹਰੇ ਉਹ ਝੁਕ ਜਾਂਦੇ ਹਨ। ਸਰਕਾਰੀ ਝੂਠ ਲੋਕਾਂ ਮੂਹਰੇ ਪਰੋਸ ਰਹੇ ਹਨ। ਉਹ ਸਰਕਾਰਾਂ ਨਾਲ ਮਿਲ ਕੇ ਤਾਂ ਲੋਕਾਂ ਨੂੰ ਉਹ ਮੂਰਖ ਬਣਾ ਹੀ ਰਹੇ ਹਨ।
ਸਰਕਾਰੀ ਖਜ਼ਾਨੇ ਦੀ ਲੁੱਟ ਵਿੱਚੋਂ ਉਹਨਾਂ ਨੂੰ ਆਪਣਾ ਹਿੱਸਾ ਮਿਲ ਹੀ ਜਾਂਦਾ ਹੈ। ਇਸ਼ਤਿਹਾਰਾਂ, ਐਡਵਰਟਾਈਜ਼ਮੈਂਟ ਰਾਹੀਂ ਲੈ ਕੇ ਉਹ ਸਰਕਾਰ ਦੀ ਬੱਲੇ ਬੱਲੇ ਕਰਕੇ ਪੱਤਰਕਾਰ ਆਪਣਾ ਫਰਜ਼ ਨਿਭਾਇਆ ਪੂਰਾ ਸਮਝਦੇ ਹਨ। ਦੋਸਤੋ, ਅੰਨ੍ਹਾ ਵਿਰੋਧ ਵੀ ਮਾੜਾ ਹੁੰਦਾ ਹੈ, ਪਰ ਸੱਚ ਦੇ ਨਾਲ ਖੜ੍ਹਿਆ ਤਾਂ ਜਾ ਸਕਦਾ ਹੈ। ਜ਼ਮੀਨੀ ਸੱਚਾਈ ਤਾਂ ਪੱਤਰਕਾਰ ਸਰਕਾਰਾਂ ਨੂੰ ਵਿਖਾ ਹੀ ਸਕਦੇ ਹਨ, ਪਰ ਨਹੀਂ, ਲੋਕ ਭੋਲੇ ਨੇ, ਉਹ ਭੁੱਲ ਹੀ ਜਾਣਗੇ। ਦੋਸਤੋ, 2-3 ਸਾਲ ਪਹਿਲਾਂ ਸੰਗਰੂਰ ਵਿੱਚ ਵੀ ਤਾਂ ਇਸ ਸਰਕਾਰ ਦੇ ਵੇਲੇ, ਜੀ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਇੰਜ ਹੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਲਗਭਗ 20 ਤੋਂ ਵੱਧ ਮੌਤਾਂ ਹੋਈਆਂ ਸਨ। ਸ਼ਾਇਦ ਅੰਕੜਾ ਸ਼ਾਇਦ ਹੋ ਸਕਦਾ ਹੈ ਕਿ ਘੱਟ ਵੱਧ ਹੋਵੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਇਹ ਭਾਣਾ ਵਰਤਿਆ ਸੀ। ਫਿਰ ਅੱਜ ਉਹੀ ਸਿਸਟਮ ਉੱਥੇ ਹੀ ਖੜ੍ਹਾ ਹੈ। ਉਵੇਂ ਹੀ 2 ਨੰਬਰ ਦੀ ਸ਼ਰਾਬ ਨਿਰਧੜਕ ਹੋ ਕੇ ਪੰਜਾਬ ਵਿੱਚ ਵੇਚੀ ਜਾ ਰਹੀ ਹੈ ਅਤੇ ਮੌਤਾਂ ਹੋ ਰਹੀਆਂ ਹਨ। ਕੀ ਕਹੀਏ ਦੋਸਤੋ, 2 ਨੰਬਰ ਦੀ ਸ਼ਰਾਬ ਨਿਰਧੜਕ ਹੋ ਕੇ ਸਿਸਟਮੈਟਿਕਲ ਢੰਗ ਨਾਲ ਪੰਜਾਬ ਵਿੱਚ ਵੇਚੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਦੋਸਤੋ, ਕਾਂਗਰਸ ਸਰਕਾਰ ਵੇਲੇ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਹੁੰਦੇ ਸਨ, ਕਾਂਗਰਸ ਸਰਕਾਰ ਵੇਲੇ, ਉਹਨਾਂ ਵੇਲੇ ਵੀ ਜ਼ਹਿਰੀਲੀ ਸ਼ਰਾਬ ਦਾ ਇੱਕ ਹਾਦਸਾ ਵਾਪਰਿਆ ਸੀ। ਉਸ ਵੇਲੇ ਦੱਸਦੇ ਹਨ ਕਿ ਸ਼ਾਇਦ 100 ਤੋਂ ਵੱਧ ਮੌਤਾਂ ਹੋਈਆਂ ਸਨ। ਪਰ ਕੀ ਬਣਿਆ ਦੋਸਤੋ, ਇਹਨਾਂ ਹਾਦਸਿਆਂ ਤੋਂ ਬਾਅਦ ਵੀ ਦੋਸ਼ੀਆਂ ਨੂੰ ਸਖਤ ਸਜ਼ਾਵਾਂ, 2 ਨੰਬਰ ਦਾ ਧੰਦਾ ਬੰਦ? ਨਹੀਂ ਦੋਸਤੋ, ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਬਦਲਿਆ ਦੋਸਤੋ, ਸਭ ਕੁਝ ਉਵੇਂ ਹੀ ਚੱਲ ਰਿਹਾ ਹੈ। ਇਹ ਧੰਦਾ ਅੱਜ ਵੀ ਉਵੇਂ ਹੀ ਚੱਲ ਰਿਹਾ ਹੈ। ਫਿਰ ਕੱਟੜ ਇਮਾਨਦਾਰ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਵੀ ਕੀ ਫਰਕ ਪਿਆ ਹੈ? ਕੁਝ ਵੀ ਨਹੀਂ। ਸਰਕਾਰ ਬਣੇ ਨੂੰ 3 ਸਾਲ ਹੋ ਚੁੱਕੇ ਹਨ ਦੋਸਤੋ। ਜੇ ਇਹ ਮੌਤਾਂ ਨਾ ਹੁੰਦੀਆਂ ਤਾਂ ਅੱਗੇ ਵੀ ਇਹ ਧੰਦਾ ਇੱਥੇ ਇੰਜ ਹੀ ਚੱਲੀ ਜਾਣਾ ਸੀ। ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਕਾ, ਉਹਨਾਂ ਵਿੱਚੋਂ ਇੱਕ ਮਨੀਸ਼ ਸਿਸੋਦੀਆ, ਉਹ ਅੱਜ ਕੱਲ੍ਹ ਪੰਜਾਬ ਵਿੱਚ ਹਨ। ਉਹ ਅਖਬਾਰਾਂ ਰਾਹੀਂ ਬਿਆਨਬਾਜ਼ੀ ਕਰ ਰਹੇ ਹਨ ਆਪਰੇਸ਼ਨ ਸਿੰਦੂਰ ਦੇ ਉੱਪਰ। ਉਹ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਬੀਜੇਪੀ ਨੂੰ ਨਿੰਦ ਰਹੇ ਹਨ, ਪਰ ਆਹ ਜੋ ਕਾਂਡ ਹੋਇਆ ਹੈ ਮਜੀਠੇ ਵਿੱਚ ਸ਼ਰਾਬ ਨਾਲ ਹੋਈਆਂ ਮੌਤਾਂ, ਉਸ ਉੱਪਰ ਵੀ ਤਾਂ ਇਹਨਾਂ ਨੂੰ ਕੁਝ ਬੋਲਣਾ ਚਾਹੀਦਾ ਹੈ। ਮਨੀਸ਼ ਸਿਸੋਦੀਆ ਜੀ, ਕੱਟੜ ਇਮਾਨਦਾਰ ਅਰਵਿੰਦ ਕੇਜਰੀਵਾਲ ਜੀ, ਇਹਨਾਂ ਮੌਤਾਂ ਦੇ ਉੱਪਰ ਵੀ ਆਪਣੀ ਜ਼ਬਾਨ ਖੋਲ੍ਹੋ, ਕੁਝ ਹਮਦਰਦੀ ਜ਼ਾਹਰ ਕਰੋ, ਸਰਕਾਰ ਦੀ ਨਾਕਾਮੀ ਬਾਰੇ ਦੱਸੋ। ਦੋਸਤੋ, 3 ਸਾਲਾਂ ਬਾਅਦ ਤੁਹਾਡੀ ਨਸ਼ਿਆਂ ਖਿਲਾਫ ਛੇੜੀ ਹੋਈ ਜੰਗ ਦਾ ਨਤੀਜਾ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਹੋਈਆਂ 26 ਦੇ ਕਰੀਬ ਮੌਤਾਂ, ਕੀ ਸਰਕਾਰ ਕੋਲ ਇਸ ਦਾ ਕੋਈ ਜਵਾਬ ਹੈ? ਪਰ ਨਹੀਂ ਦੋਸਤੋ, ਸ਼ਾਇਦ ਇਹਨਾਂ ਦੇ ਉੱਪਰ ਕੋਈ ਵੀ ਅਸਰ ਨਹੀਂ ਹੋਵੇਗਾ। ਹਾਕਮ ਹੋਣ ਦਾ ਨਸ਼ਾ ਇਹਨਾਂ ਨੂੰ ਵੀ ਤਾਂ ਚੜ੍ਹਿਆ ਹੋਇਆ ਹੁੰਦਾ ਹੈ। ਇਹਨਾਂ ਲਈ ਤਾਂ ਗਰੀਬ ਬਸ ਇੱਕ ਵੋਟਰ ਹਨ, ਕੀੜੇ ਮਕੌੜੇ ਹਨ, ਜਿਨ੍ਹਾਂ ਦੀ ਮੌਤ ਇਹਨਾਂ ਲਈ ਸ਼ਾਇਦ ਕੋਈ ਮਾਇਨੇ ਹੀ ਨਹੀਂ ਰੱਖ ਸਕਦੀ। ਹੋ ਸਕੇ ਤਾਂ ਸਰਕਾਰ ਨੂੰ ਬੇਨਤੀ ਹੈ ਕਿ ਸ਼ਰਾਬ, ਖਾਸ ਕਰਕੇ ਸ਼ਰਾਬ, ਦੇਸੀ ਸ਼ਰਾਬ, ਉਹ ਗਰੀਬ ਲੋਕਾਂ ਦੀ ਪਹੁੰਚ ਵਿੱਚ ਹੀ ਰਹਿਣ ਦਿੱਤੀ ਜਾਵੇ, ਨਹੀਂ ਤਾਂ ਤੁਹਾਡੇ ਰੈਵਨਿਊ ਦਾ ਲਾਲਚ ਇਹ ਗਰੀਬ ਲੋਕਾਂ ਨੂੰ 2 ਨੰਬਰ ਦੀ ਸ਼ਰਾਬ ਪੀਣ ਲਈ ਮਜਬੂਰ ਕਰਦਾ ਰਹੇਗਾ। ਇੰਜ 2 ਨੰਬਰ ਦੀ ਸ਼ਰਾਬ ਪੀਣ ਤੋਂ ਬਾਅਦ ਮੌਤਾਂ ਵੀ ਹੁੰਦੀਆਂ ਹੀ ਰਹਿਣਗੀਆਂ। ਦੋਸਤੋ, ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ।
ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹੋਂ ਬਸਤ ਸਦ ਸੰਗ।
ਸਤਿ ਸ਼੍ਰੀ ਅਕਾਲ ਜੀ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਹਲਕਾ ਮਜੀਠੇ ਨਾਲ ਸੰਬੰਧਿਤ ਸਰਕਾਰ ਦੀ ਨਲਾਇਕੀ, ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰਲੀ ਮਿਲੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ 15 ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੀ ਹੋ ਗਈ ਹੈ। ਹਲੇ ਵੀ 5-7 ਹੋਰ ਸੀਰੀਅਸਲੀ ਜੋ ਸੀਰੀਅਸ ਹਾਲਾਤ 'ਚ ਨੇ, ਹਸਪਤਾਲਾਂ 'ਚ ਐਡਮਿਟ ਨੇ। ਔਰ ਅਫਸੋਸ ਦੀ ਗੱਲ ਹੈ ਕਿ ਕਈ ਲੋਕਾਂ ਦਾ ਤਾਂ ਪੋਸਟਮਾਰਟਮ ਤੱਕ ਨਹੀਂ ਕਰਾਇਆ ਗਿਆ। ਉਹਦਾ ਕਾਰਨ ਸਿੱਧਾ ਕਿ ਸਰਕਾਰ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੂੰ, ਜਿਹਦੇ ਬਾਰੇ ਬੜੀ ਛੇਤੀ ਮੈਂ ਸਾਰੀਆਂ ਹੀ ਅਸਲੀਅਤ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜਾ ਸਰਕਾਰ ਦਾ ਬਹੁਤ ਚਹੇਤਾ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਰਾਈਟ ਹੈਂਡ ਮੈਨ ਹੈ, ਫਾਈਨੈਂਸਰ ਹੈ, ਔਰ ਇਹੀ ਕਾਰਨ ਹੈ ਕਿ ਉਹਦੀ ਜਾਨ ਬਚਾਉਣ ਲਈ ਇਹ ਸਾਰੇ ਆਪਰੇਸ਼ਨ ਨੂੰ ਕਵਰ ਅਪ ਆਪਰੇਸ਼ਨ ਇਹਦਾ ਨਾਂ ਦਿੱਤਾ ਗਿਆ ਕਿ ਇਹ ਗੱਲ ਆਉਣ ਹੀ ਨਾ ਦਿਓ ਰਿਕਾਰਡ ਤੇ ਕਿ ਇਹ ਜਿਹੜੀ 15 ਤੋਂ 18 ਬੰਦਿਆਂ ਦੀ ਮੌਤ ਹੋ ਚੁੱਕੀ ਹੈ, 5-7 ਸੀਰੀਅਸ ਨੇ, ਇਹਦਾ ਮੁੱਖ ਕਾਰਨ ਇਹ ਹੋਇਆ ਕਿ ਇਹ ਡੁਪਲੀਕੇਟ ਜ਼ਹਿਰੀਲੀ ਸ਼ਰਾਬ ਇੱਥੋਂ ਵੇਚੀ ਜਾ ਰਹੀ ਹੈ। ਔਰ ਸਰਕਾਰ ਦੀ ਐਕਸਾਈਜ਼ ਮਹਿਕਮੇ ਦੀ ਕਈ ਅਫਸਰਾਂ ਦੀ ਰਲੀ ਮਿਲੀ ਭੁਗਤ ਵੇਖੋ, ਕੁਝ ਦਿਨ ਪਹਿਲਾਂ ਇਹਨਾਂ ਨੇ ਜੋ ਸਰਕਾਰੀ ਰੇਟਾਂ ਤੇ ਸ਼ਰਾਬ ਵੇਚ ਰਹੇ ਸੀ RK wines and company, ਉਹਨਾਂ ਦਾ ਚਲਾਨ ਕੀਤਾ ਕਿ ਨਹੀਂ ਤੁਸੀਂ ਵੱਡੀ ਹਾਈ ਰੇਟ ਤੇ ਸ਼ਰਾਬ ਵੇਚੋ, ਮਤਲਬ ਕਿ ਪ੍ਰੋਫਿਟ ਨਾਲ ਸ਼ਰਾਬ ਵੇਚੋ। ਉਹਦਾ ਕਾਰਨ ਕੀ ਹੈ? ਕਿਉਂਕਿ ਵੱਡਾ ਗਰੁੱਪ ਇੱਕ ਆਮ ਆਦਮੀ ਪਾਰਟੀ ਦਾ ਚਹੇਤਾ ਲੈ ਕੇ ਗਿਆ ਹੈ, ਜੋ ਅੱਜ ਕੱਲ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਦਾ, ਉਹਨਾਂ ਨੂੰ ਫਾਈਨੈਂਸ ਕਰਦਾ, ਉਹਦਾ ਨੁਕਸਾਨ ਹੋ ਰਿਹਾ ਸੀ ਔਰ ਚਲਾਨ ਕਰਤੇ ਗਏ। ਜਿਹੜਾ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਿਹਾ ਉਹਨਾਂ ਦੀਆਂ ਦੁਕਾਨਾਂ ਬੰਦ ਕਰਤੀਆਂ, ਖਬਰਾਂ ਲੱਗੀਆਂ। ਮੈਂ ਉਦੋਂ ਵੀ ਨਹੀਂ ਬੋਲਿਆ ਕਿਉਂਕਿ ਜੰਗ ਵਾਲਾ ਮਾਹੌਲ ਸੀ, ਮਗਰ ਅੱਜ ਹਾਲਾਤ ਵੇਖ ਲਓ ਕਿ ਤੁਸੀਂ ਜੇ ਕੋਈ ਸਹੀ ਕੰਮ ਕਰ ਰਿਹਾ ਉਹਦੇ ਤਾਂ ਦੁਕਾਨਾਂ ਬੰਦ ਕਰ ਰਹੇ ਹੋ, ਤੇ ਜਿਹੜਾ ਡੁਪਲੀਕੇਟ ਸ਼ਰਾਬ ਵੇਚ ਰਿਹਾ ਆਪਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕਰਨ ਨੂੰ, ਔਰ ਅੱਜ ਉਹਦੇ ਤੇ ਕਾਰਵਾਈ ਤੱਕ ਨਾ ਹੋਵੇ, ਉਹਦੀ ਬਚਾਇਆ ਜਾਵੇ, ਇਹ ਬੜੀ ਨਿੰਦਣਯੋਗ ਹੈ। ਜਿੱਥੇ ਜਿਹੜੇ 14 ਲੋਕ ਤੋਂ ਵੱਧ ਜਿਹੜੇ ਚੜ੍ਹਾਈ ਕਰ ਗਏ ਆ, ਜਿੱਥੇ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ, ਇਮੀਡੀਏਟਲੀ ਕਾਰਵਾਈ ਦੀ ਮੰਗ ਕਰਦਾ, ਆਰੋਪੀ ਅਰੈਸਟ ਹੋਣੇ ਚਾਹੀਦੇ ਨੇ। ਇਹ ਧਨਾਢ ਠੇਕੇਦਾਰ ਸਰਕਾਰ ਦਾ ਮੁੱਛ ਦਾ ਵਾਲ ਇਮੀਡੀਏਟਲੀ ਅਰੈਸਟ ਹੋਣਾ ਚਾਹੀਦਾ।